ਕਿਉਂਕਿ ਆਪਾਂ ਜਦੋਂ ਇਸ ਜਗ੍ਹਾ ਦੇ ਉੱਤੇ ਬੈਠੇ ਆ, ਅੱਜ ਦੇ ਧਰਨੇ ਦਾ ਇੱਕੋ ਇੱਕ ਮਕਸਦ ਸੀ ਆਪਣਾ ਕਿ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਆ ਗਿਆ, ਸਰਕਾਰ ਤੇ ਇੱਥੋਂ ਦੇ ਅਧਿਕਾਰੀ ਉਹ ਝੋਨੇ ਨੂੰ ਖਰੀਦਣ। ਇਸੇ ਵਿਸ਼ੇ ਤੇ ਲੰਬੀ ਗੱਲਬਾਤ ਐਸਡੀਐਮ ਸਾਹਿਬ ਮਾਨਸਾ, ਡੀਐਸਪੀ ਸਾਹਿਬ ਤੇ ਉਸ ਫੂਡ ਜ਼ਿਲ੍ਹਾ ਕੰਟਰੋਲ ਅਫਸਰ ਜਿਹੜਾ ਜਿਹਨਾਂ ਦਾ ਖਰੀਦ ਦਾ ਮਹਿਕਮਾ, ਉਹਨਾਂ ਦੇ ਵੱਡੇ ਅਫਸਰ ਜਿਹੜੇ ਇੱਥੇ ਆਏ ਆ। ਸੋ ਮੈਂ ਬੇਨਤੀ ਕਰੂੰਗਾ, ਅੰਦਰ ਆਪਣੇ ਜੋ ਗੱਲਬਾਤ ਦੇ ਵਿੱਚ ਨਿਬੇੜਾ ਹੋਇਆ ਉਹ ਮੈਂ ਮਨਜੀਤ ਸਿੰਘ ਜਿਹੜਾ ਇਸ ਮਹਿਕਮੇ ਦਾ ਮੁਖੀ ਕਹਿ ਸਕਦੇ ਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਜੋ ਅੰਦਰ ਗੱਲਬਾਤ ਦੇ ਵਿੱਚ ਨਿਬੇੜਾ ਕੀਤਾ ਜਾਂ ਉਹਨਾਂ ਨੇ ਜ਼ਿੰਮੇਵਾਰੀ ਲੈਤੀ ਆ ਕਿ ਇਹ ਝੋਨਾ ਕਿਸ ਰੂਪ ਦੇ ਵਿੱਚ ਖਰੀਦਿਆ ਜਾਣਾ, ਮੈਂ ਬੇਨਤੀ ਕਰੂੰਗਾ ਉਹ ਆਪ ਭਰੋਸਾ ਦੇਣ, ਕਿਸਾਨਾਂ ਨੂੰ ਦੱਸਣ, ਜੋ ਭਰੋਸਾ ਸ਼ਬਦ ਨਾ ਕਹਾਂ, ਉਹ ਫੈਸਲਾ ਦੱਸਣ ਕਿ ਆ ਫੈਸਲਾ ਜਥੇਬੰਦੀ ਦੇ ਅਧਿਕਾਰੀਆਂ ਦੇ ਵਿਚਕਾਰ ਜਿਹੜਾ ਹੋਇਆ। ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਅੱਛਾ ਨਹੀਂ ਲੱਗਦਾ ਕਿ ਤੁਸੀਂ ਪਰੇਸ਼ਾਨੀ 'ਚ ਬੈਠੇ ਹੋ, ਪਰ ਹੁਣ ਡੀਐਫਐਸਸੀ ਸਾਹਿਬ ਮਨਦੀਪ ਸਿੰਘ ਤੇ ਐਸਡੀਐਮ ਸਾਹਿਬ ਤੇ ਮੈਂ ਮਿੱਤੀਆਂ ਕਿਸਾਨ ਆਗੂਆਂ ਨਾਲ, ਭਰਾਵਾਂ ਨਾਲ ਗੱਲ ਕੀਤੀ ਹੈ ਤੇ ਮਸਲਾ ਲਗਭਗ ਹੱਲ ਹੋ ਗਿਆ। ਇਹਦੇ ਬਾਰੇ ਤੁਹਾਨੂੰ ਹੁਣ ਡੀਐਫਐਸਸੀ ਡਿਟੇਲ ਦੱਸ ਦੇਣਗੇ। ਤਾਂ ਆਪਾਂ ਵੀ ਥੋੜਾ ਕੋਆਪਰੇਟ ਕਰਨਾ, ਅਸੀਂ ਤੁਹਾਡੇ ਨਾਲ ਆ, ਇਹ ਵੀ ਤੁਹਾਡੇ ਨਾਲ ਨੇ, ਕੋਈ ਗੱਲ ਨਹੀਂ ਹੈ। ਤੁਹਾਡੀ ਜਿਹੜੀ ਜੀਰੀ ਹੈਗੀ ਆ, ਉਹ ਇਹ ਇਸ ਗੱਲ ਤੇ ਹੈਗੇ ਨੇ ਕਿ ਜਿੰਨੀ ਮੰਡੀ ਦੇ ਵਿੱਚ ਆਈ ਉਹ ਚੁਕਾਈ ਜਾਵੇ। Thank you.
ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਦਰ ਪ੍ਰਧਾਨ ਜੀ ਨੇ ਕੋਈ ਲਿਸਟਾਂ ਦਿੱਤੀਆਂ ਸੀਗੀਆਂ ਮੰਡੀਆਂ ਦੀਆਂ, ਤੇ ਉਹਦੇ ਵਿੱਚ ਜਿਹੜੀ ਆਮਦ ਦੀ ਇਹਨਾਂ ਨੇ ਫਿਗਰਾਂ ਦਿੱਤੀਆਂ ਸੀਗੀਆਂ ਵੀ ਇੰਨਾ ਇੰਨਾ ਬੋਰੀਆਂ ਪਈਆਂ ਨੇ। ਉਸ ਆਪਣੇ ਸਟਾਫ ਤੋਂ ਵੈਰੀਫਾਈ ਕਰਾ ਕੇ ਲਿਸਟਾਂ ਇਹਨਾਂ ਨੇ ਮੈਚ ਕਰਾ ਲਈਆਂ ਨੇ। ਲਿਸਟਾਂ ਸਾਡੀਆਂ ਮੈਚ ਕਰ ਗਈਆਂ ਨੇ। ਜੋ ਸਾਡੇ ਸਟਾਫ ਜੋ ਇਹ ਤੁਹਾਡੇ ਵੱਲੋਂ ਲਿਸਟਾਂ ਦਿੱਤੀਆਂ ਗਈਆਂ ਨੇ, ਉਹਦੇ ਮੁਤਾਬਕ ਸਟਾਫ ਨੇ ਦੱਸਤਾ ਵੀ ਮੰਡੀਆਂ 'ਚ ਝੋਨਾ ਪਿਆ ਹੋਇਆ ਹੈ। ਉਸ ਤੋਂ ਬਾਅਦ ਉਹਨਾਂ ਨੂੰ ਪਰਚੇਜ਼ ਦਾ ਭੇਜਿਆ ਤੇ ਇੱਕ ਇੱਕ ਮੰਡੀ ਦੀ ਲਗਭਗ ਸਾਰੀਆਂ ਦੀ ਤਾਂ ਨਹੀਂ ਪੋਸੀਬਲ ਹੋਈ, ਪੰਜ ਕੁ ਵੀਡੀਓਜ਼ ਮੈਂ ਇਹਨਾਂ ਨੂੰ ਦਿਖਾ ਦਿੱਤੀਆਂ ਨੇ ਅੰਦਰ ਤੁਹਾਡੇ ਪ੍ਰਧਾਨ ਸਾਹਿਬ ਨੂੰ, ਤੇ ਜਿਹਦੇ ਵਿੱਚ ਉਹ ਖਰੀਦ ਜਿਹੜੀ ਉਹ ਕਰਨ ਲਈ ਉਹ ਸਟਾਫ ਜਿਹੜਾ ਪਹੁੰਚਿਆ ਹੋਇਆ ਉੱਥੇ, ਉਹ ਮੀਟਰ ਲੈ ਕੇ ਉਹ ਚੈਕਿੰਗ ਕਰ ਰਹੇ ਨੇ। ਤਸੱਲੀ ਇਹਨਾਂ ਦੀ ਕਰਵਾ ਦਿੱਤੀ ਹੈ। ਗਿਆਰਾਂ ਦੀ ਲਿਸਟ ਇਹਨਾਂ ਨੇ ਦਿੱਤੀ ਸੀਗੀ, ਉਹ ਸਾਡੀ ਲਿਸਟ ਵੀ ਟੈਲੀ ਹੋ ਗਈ। ਸਭ ਤੋਂ ਵੱਡੀ ਗੱਲ ਇਹ ਸੀਗੀ ਵੀ ਜੋ ਤੁਹਾਡਾ ਰਿਕਾਰਡ ਹੈਗਾ ਵੀ ਇੱਥੇ ਤੇ ਸਾਡੀ ਫਸਲ ਪਈ ਹੈ, ਉਹ 'ਚ ਇੱਕ ਵੀ ਮੰਡੀ ਦਾ ਫਰਕ ਨਹੀਂ ਆਇਆ, ਤੇ ਉੱਥੇ ਉਹ ਖਰੀਦ ਜਿਹੜੀ ਉਹ ਆਰੰਭ ਹੋਈ ਆ, ਉਹ ਤਸੱਲੀ ਇਹਨਾਂ ਨੂੰ ਕਰਵਾ ਦਿੱਤੀ ਹੈ ਵੀਡੀਓਗ੍ਰਾਫੀ ਦੇ ਉੱਤੇ। ਜੇ ਫੇਰ ਵੀ ਕੋਈ ਮਸਲਾ ਆਏਗਾ ਤਾਂ ਉਹ ਵੀ ਹੱਲ ਕਰਵਾ ਦਿੱਤਾ ਜਾਏਗਾ। ਖਰੀਦ ਚੱਲ ਰਹੀ ਹੈ ਜੀ।
ਖਰੀਦ ਤਾਂ ਸਾਰੀ ਹੋਣੀ ਹੁੰਦੀ ਜੀ, ਦਾਣਾ ਦਾਣਾ ਸਰਕਾਰ ਦੀ ਕਮਿਟਮੈਂਟ ਹੁੰਦੀ ਹੈ, ਉਹ ਤਾਂ ਦਾਣਾ ਦਾਣਾ ਚੱਕਿਆ ਜਾਣਾ ਹੁੰਦਾ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।